ਇੰਨਾ ਜ਼ਿਆਦਾ ਦੁੱਖ ਪਹੁੰਚ ਰਿਹਾ ਕਿ ਇੱਥੇ ਖੜੇ ਹੋਣਾ ਵੀ ਬਹੁਤ ਮੁਸ਼ਕਲ ਹੈ। ਮਾਵਾਂ ਕਿਵੇਂ ਬੀਬੀਆਂ ਬਿਲਕ ਬਿਲਕ ਕੇ ਰੋ ਰਹੀਆਂ ਇਸ ਨੌਜਵਾਨ ਦੀ ਮੌਤ ਤੇ। ਤਾਂ ਅੱਜ ਪੂਰਾ ਪਿੰਡ ਜਿਹੜਾ ਹਰ ਪਾਸੇ ਜਿਹੜਾ ਸੋਗ ਦਾ ਮਾਹੌਲ ਹੈ। ਪਿੱਛੇ ਵੀ ਜਿਹੜੀਆਂ ਬੀਬੀਆਂ ਬੈਠੀਆਂ ਹੋਈਆਂ। ਛੋਟਾ ਕਿਸਾਨ ਸੀ, ਅਠਾਰਾਂ ਲੱਖ ਦੇ ਕਰੀਬ ਉਹਦਾ ਕਰਜ਼ਾ ਤੇ ਆ ਉਹਦਾ ਲਾਚਾਰ ਪਿਤਾ ਜਿਹੜਾ ਅੱਜ ਆਪਣੇ ਬੱਚੇ ਦੀ ਸ਼ਹਾਦਤ ਤੇ ਮਾਂ ਤੋਂ ਬਿਨਾਂ ਇਸ ਪਿਓ ਨੇ, ਦਾਦੀ ਨੇ ਸ਼ੁਭਕਰਨ ਦਾ ਜਿਹੜਾ ਪਾਲਣ ਪੋਸ਼ਣ ਕੀਤਾ ਸੀ। ਬੜਾ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ, ਪਰ ਇਸ ਪਿਤਾ ਨੂੰ ਸਮਝ ਨਹੀਂ ਆ ਰਹੀ ਕਿ ਆਖਰਕਾਰ ਹੁਣ ਇਹ ਕੀ ਕਰੇ। ਉੱਥੇ ਰੂਟੀਨ 'ਚ ਆਪਣੇ ਕੰਮ ਕਾਰ 'ਚ ਲੱਗਿਆ ਹੋਇਆ। ਸ਼ੁਭਕਰਨ ਇਸੇ ਘਰ 'ਚ ਹੀ ਪਲਿਆ, ਇਸੇ 'ਚ ਹੀ ਵੱਡਾ ਹੋਇਆ, ਇੱਥੇ ਹੀ ਖੇਡਦਾ ਰਿਹਾ ਪਿੰਡ ਦੇ ਵਿੱਚ।
ਕਾਫੀ ਜ਼ਿਆਦਾ ਕਰਜ਼ਾ ਸੀ। ਕਰਜ਼ਾ ਪਹਿਲਾਂ ਹੋਣ ਦੇ ਕਰਕੇ ਵੀ ਉਹਨਾਂ ਦਾ ਮਤਲਬ ਜ਼ਮੀਨ ਜਿਹੜੀ ਸੀ ਵਿਕ ਚੁੱਕੀ ਹੈ ਪਹਿਲਾਂ ਵੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਤੇ ਜੋ ਵੀ ਇਹਨਾਂ ਦੇ ਵਿਸਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ। ਇਹਨਾਂ ਨੂੰ ਕਰੋੜ ਰੁਪਏ ਦੇ ਹਿਸਾਬ ਨਾਲ ਮਤਲਬ ਕਿ ਮੁਆਵਜ਼ਾ ਦਿੱਤਾ ਜਾਵੇ।
ਇਸ ਵਕਤ ਅਸੀਂ ਬੱਲੋਂ ਪਿੰਡ 'ਚ ਹੈਗੇ ਹਾਂ। ਤਾਂ ਪੂਰਾ ਪਹਿਲਾਂ ਤੁਹਾਨੂੰ ਤਸਵੀਰ ਅਸੀਂ ਘਰ ਦੀ ਦਿਖਾ ਦਿੰਦੇ ਹਾਂ। ਸਾਰੇ ਪਿੰਡ ਦੇ ਵਿੱਚ ਹੀ ਸੋਗ ਦਾ ਮਾਹੌਲ ਆ। ਪੂਰਾ ਪੰਜਾਬ ਹੀ ਇਸ ਚੀਜ਼ ਦਾ ਬੜਾ ਦੁੱਖ ਮਨਾ ਰਿਹਾ ਕਿ ਇੱਕ ਨੌਜਵਾਨ ਕਿਸਾਨ ਜਿਹੜਾ ਆਪਣੇ ਹੱਕ ਲੈਣ ਵਾਸਤੇ ਆਪਣੀ ਕਿਸਾਨ ਜਥੇਬੰਦੀਆਂ ਦੀ ਅਗਵਾਈ ਹੇਠ ਖਨੌਰੀ ਬਾਰਡਰ ਤੇ ਡਟਿਆ ਹੋਇਆ ਸੀ। ਤਾਂ ਅੱਜ ਪੂਰਾ ਪਰਿਵਾਰ ਤੁਸੀਂ ਦੇਖ ਰਹੇ ਹੋ, ਇੱਥੇ ਪਿੰਡ ਦੇ ਵਸਨੀਕ ਜਿਹੜੇ ਆ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਆ। ਜਿਹੜੀਆਂ ਜਿਹੜੀਆਂ ਬਜ਼ੁਰਗ ਬੀਬੀਆਂ ਪਿੰਡ ਦੀਆਂ ਨੇ ਜਾਂ ਜਿੰਨੇ ਵੀ ਹੈਗੇ, ਤੁਸੀਂ ਦੇਖ ਰਹੇ ਹੋ ਬਿਲਕ ਬਿਲਕ ਕੇ ਉਸ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ। ਤਾਂ ਪੂਰਾ ਪਰਿਵਾਰ ਤੁਸੀਂ ਦੇਖੋ ਕਿਵੇਂ ਇੱਥੇ ਦੁਖੀ ਆ। ਹਰ ਕੋਈ ਅੱਜ ਅੱਖਾਂ ਭਰ ਲੈਂਦਾ ਜਦੋਂ ਇਸ ਘਰ ਦੇ ਕੋਲ ਪਹੁੰਚਦਾ। ਤਾਂ ਇਹ ਹਾਲਾਤ ਬਣ ਗਏ ਆ ਇਸ ਵਕਤ। ਤੁਸੀਂ ਦੇਖੋ ਬਜ਼ੁਰਗ ਇਹ ਬੀਬੀਆਂ ਜਿਹਦੀ ਤੁਸੀਂ ਦੇਖ ਰਹੇ ਹੋ ਇਹ ਕੀ ਹਾਲਾਤ ਬਣ ਗਏ ਇੱਥੇ। ਇੰਨਾ ਜ਼ਿਆਦਾ ਦੁੱਖ ਪਹੁੰਚ ਰਿਹਾ ਕਿ ਇੱਥੇ ਖੜੇ ਹੋਣਾ ਵੀ ਬਹੁਤ ਮੁਸ਼ਕਲ ਹੈ। ਮਾਵਾਂ ਕਿਵੇਂ ਬੀਬੀਆਂ ਬਿਲਕ ਬਿਲਕ ਕੇ ਰੋ ਰਹੀਆਂ ਇਸ ਨੌਜਵਾਨ ਦੀ ਮੌਤ ਤੇ। ਤਾਂ ਅੱਜ ਪੂਰਾ ਪਿੰਡ ਜਿਹੜਾ ਹਰ ਪਾਸੇ ਜਿਹੜਾ ਸੋਗ ਦਾ ਮਾਹੌਲ ਹੈ। ਪਿੱਛੇ ਵੀ ਜਿਹੜੀਆਂ ਬੀਬੀਆਂ ਬੈਠੀਆਂ ਹੋਈਆਂ ਤਾਂ ਉਹ ਵੀ ਦੇਖ ਰਹੇ ਹੋ। ਇਹ ਛੋਟਾ ਕਿਸਾਨ ਸੀ, ਅਠਾਰਾਂ ਲੱਖ ਦੇ ਕਰੀਬ ਉਹਦਾ ਕਰਜ਼ਾ ਤੇ ਆ ਉਹਦਾ ਲਾਚਾਰ ਪਿਤਾ ਜਿਹੜਾ ਅੱਜ ਆਪਣੇ ਬੱਚੇ ਦੀ ਸ਼ਹਾਦਤ ਤੇ ਇਸ ਘਰ ਦੇ ਵਿੱਚ ਪਲਿਆ।
ਮਾਂ ਤੋਂ ਬਿਨਾਂ ਇਸ ਪਿਓ ਨੇ, ਦਾਦੀ ਨੇ ਸ਼ੁਭਕਰਨ ਦਾ ਜਿਹੜਾ ਪਾਲਣ ਪੋਸ਼ਣ ਕੀਤਾ ਸੀ। ਤੁਸੀਂ ਦੇਖੋ, ਅੱਜ ਇਹ ਬਾਪ ਬੜਾ ਬੇਬਸ ਹੈ, ਕਿਉਂਕਿ ਇੱਕ ਵੱਡੀ ਬੜਾ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ, ਪਰ ਇਸ ਪਿਤਾ ਨੂੰ ਸਮਝ ਨਹੀਂ ਆ ਰਹੀ ਕਿ ਆਖਰਕਾਰ ਹੁਣ ਇਹ ਕੀ ਕਰੇ। ਉੱਥੇ ਰੂਟੀਨ 'ਚ ਆਪਣੇ ਕੰਮਕਾਰ 'ਚ ਲੱਗਿਆ ਹੋਇਆ, ਬੜਾ ਦੁਖੀ ਮਨ ਦੇ ਨਾਲ ਇੱਥੇ ਜਿਹੜਾ ਮਾਹੌਲ ਬਣਿਆ, ਬੜਾ ਸੋਗ ਦਾ ਮਾਹੌਲ ਹੈ। ਹਰ ਪਾਸੇ ਚੀਕ ਚਿਹਾੜਾ, ਵਹਿਣ ਪਾ ਪਾ ਕੇ ਬੀਬੀਆਂ ਜਿਹੜੀਆਂ ਉਹ ਰੋ ਰਹੀਆਂ, ਕਿਉਂਕਿ ਨੌਜਵਾਨ ਇਸ ਦੁਨੀਆ ਤੋਂ ਚਲਾ ਗਿਆ। ਤੁਸੀਂ ਦੇਖੋ, ਪੂਰਾ ਪਿੰਡ, ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਲੋਕ ਹੈਗੇ, ਇਸ ਚੀਜ਼ ਨੂੰ ਬੜਾ ਦੁਖੀ ਮੰਨ ਰਹੇ ਵੀ ਆਖਰਕਾਰ ਇਹ ਐਡੀ ਵੱਡੀ ਘਟਨਾ ਹੋਈ ਹੈ, ਤਾਂ ਹਰ ਕੋਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚ ਰਿਹਾ। ਸ਼ੁਭਕਰਨ ਇਸੇ ਘਰ 'ਚ ਹੀ ਪਲਿਆ, ਇਸੇ 'ਚ ਹੀ ਵੱਡਾ ਹੋਇਆ, ਇੱਥੇ ਹੀ ਖੇਡਦਾ ਰਿਹਾ ਪਿੰਡ ਦੇ ਵਿੱਚ। ਅੱਜ ਉਹਦੇ ਜਾਣ ਤੋਂ ਬਾਅਦ ਪੂਰਾ ਜਿਹੜਾ ਪਿੰਡ ਹੈਗਾ ਸੋਗ ਦੇ ਮਾਹੌਲ 'ਚ ਹੈਗਾ। ਤਾਂ ਪਿੰਡ ਦੇ ਵਿੱਚ ਜਿਹੜੀਆਂ ਬੀਬੀਆਂ ਇੱਥੇ ਪਹੁੰਚੀਆਂ ਹੋਈਆਂ, ਪਰਿਵਾਰ ਦੀ ਗੱਲ, ਕਿਸਾਨ ਜਥੇਬੰਦੀ ਦੀ ਗੱਲ ਕਰ ਲਈਏ ਤਾਂ ਉਹਨਾਂ ਨਾਲ ਗੱਲ ਕਰਦੇ। ਥੋੜ੍ਹਾ ਪਿੱਛੇ ਹੋ ਜਾਓ, ਕਿਉਂਕਿ ਬਹੁਤ ਵੱਡਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ ਜਦੋਂ ਇੱਕ ਮਾਂ ਦਾ ਬੱਚਾ ਇਸ ਦੁਨੀਆ ਤੋਂ ਚਲਾ ਜਾਂਦਾ। ਤਾਂ ਅੱਜ ਵੀ ਬੜਾ ਦੁੱਖ ਹੈ ਇਸ ਪਿੰਡ ਦੇ ਵਿੱਚ, ਪੂਰਾ ਪਿੰਡ ਸੋਗ ਦੀ ਲਹਿਰ 'ਚ, ਪੂਰੇ ਪੰਜਾਬ 'ਚ ਹੀ ਬੜੀ ਦੁੱਖ ਦੀ ਘੜੀ ਹੈ। ਬੜਾ ਸਾਡੇ ਨਾਲ ਬੀਬੀਆਂ ਨਾਲ ਗੱਲ ਕਰਦੇ ਹਾਂ। ਇੱਕ ਬੜੀ ਵੱਡੀ ਘਟਨਾ ਹੋਈ ਹੈ ਜੀ, ਬੜਾ ਮਨ ਦੁਖੀ ਹੁੰਦਾ ਜਦੋਂ ਪਿੰਡ 'ਚ ਐਂਟਰ ਕਰਦੇ ਤਾਂ ਸੁਣਦੇ ਹਾਂ, ਹਰ ਕੋਈ ਬੰਦਾ ਅੱਜ ਹੰਝੂ ਉਹਦੀ ਅੱਖਾਂ 'ਚੋਂ ਨਿਕਲ ਆਉਂਦਾ।
ਨਹੀਂ ਜੀ, ਸਰਕਾਰਾਂ ਤਾਂ ਬਹੁਤ ਬੁਰਾ ਸਲੂਕ ਕਰਦੀਆਂ ਨੇ। ਜਿਵੇਂ ਕਿ ਹੁਣ ਸਾਡੀਆਂ ਮੰਗਾਂ ਪਹਿਲਾਂ ਹੀ ਸੀਗੀਆਂ, ਦੋ ਸਾਲ ਪਹਿਲਾਂ ਵੀ ਇਹੀ ਮੰਗਾਂ ਸੀਗੀਆਂ, ਮੰਗਾਂ ਮੰਨ ਲਈਆਂ ਸੀ ਸਰਕਾਰ ਨੇ, ਪਰ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਕਿਸਾਨ ਸੀਗੇ ਜਿਹੜੇ ਗਏ ਸੀ, ਪਰ ਸਰਕਾਰ ਨੇ ਇਹੋ ਜਿਹਾ ਵਤੀਰਾ ਕੀਤਾ ਹੈ, ਮਤਲਬ ਕਿ ਉਹਨਾਂ ਨੇ ਇਹ ਨਹੀਂ ਸੋਚਿਆ ਹੈਗਾ ਵੀ ਇਹ ਆਪਣੇ ਕਿਸਾਨ ਨੇ, ਸਾਥੋਂ ਹੀ ਵੋਟਾਂ ਲੈ ਕੇ ਸਾਡੇ ਹੀ ਖਿਲਾਫ ਹੋਏ ਖੜੇ ਨੇ। ਇੰਨਾ ਮੰਦਭਾਗਾ ਹਾਲ ਹੋਇਆ ਪਿਆ ਪਰਿਵਾਰ ਦਾ, ਤੁਸੀਂ ਦੇਖ ਹੀ ਰਹੇ ਹੋ। ਇੱਕ ਇਕਲੌਤਾ ਪੁੱਤਰ, ਵੀਹ ਇੱਕੀ ਸਾਲਾਂ ਦਾ ਬੱਚਾ ਘਰੋਂ ਤੋਰਨਾ ਬਹੁਤ ਮੁਸ਼ਕਲ ਹੈ। ਤੇ ਉਹਦੀਆਂ ਦੋ ਭੈਣਾਂ ਸੀਗੀਆਂ, ਆਰਥਿਕ ਪੱਖੋਂ ਵੀ ਇਹ ਤੰਗ ਸੀਗੇ ਘਰੋਂ, ਤੇ ਉਹਨੇ ਆਪਦੀ ਪੜ੍ਹਾਈ ਛੱਡ ਕੇ ਵੀ ਮਤਲਬ ਕਿ ਘਰ ਦੇ ਕੰਮਾਂ ਦੇ ਵਿੱਚ ਹੀ ਲੱਗਿਆ ਹੋਇਆ ਸੀ ਵੀ ਆਪਣੀਆਂ ਭੈਣਾਂ ਦਾ ਵਿਆਹ ਵੀ ਕਰਨਾ ਤੇ ਆਪਦੇ ਘਰ ਦੀ ਕਬੀਲਦਾਰੀ ਵੀ ਚੱਕਣੀ ਹੈ। ਆਪਣੇ ਹੱਕਾਂ ਦੇ ਲਈ ਗਿਆ ਸੀ, ਕੀ ਹੁਣ ਉਹ ਹੱਕਾਂ ਨੂੰ ਕੀ ਕਰ ਸਕਦਾ ਹੈ?
ਕਿ ਕੌਣ ਕੌਣ ਪਰਿਵਾਰ 'ਚ ਹੈ?
ਤੁਸ ਪਰਿਵਾਰ ਦੇ ਵਿੱਚ ਮਾਤਾ ਹੈ ਨਹੀਂ ਗੇ, ਪਿਤਾ ਹੈ, ਦਾਦੀ ਮਾਂ ਤੇ ਭੈਣਾਂ ਨੇ।
ਦੋ ਭੈਣਾਂ।
ਹਾਂਜੀ।
ਮੈਨੂੰ ਲੱਗਦਾ ਬੜਾ ਪਰਿਵਾਰ ਵੀ ਜਿਵੇਂ ਕਹਿ ਹੀ ਰਹੇ ਆ ਵੀ ਆਰਥਿਕ ਤੌਰ ਤੇ ਵੀ ਉਹ ਮਜ਼ਬੂਤ ਨਹੀਂ ਹੈਗਾ।
ਨਹੀਂ ਜੀ, ਮਜ਼ਬੂਤ ਨਹੀਂ।
ਕੋਈ ਕਰਜ਼ਾ ਵੀ ਸੀਗਾ, ਮੈਨੂੰ ਲੱਗਦਾ ਅਠਾਰਾਂ ਲੱਖ ਦਾ ਵੀ ਦੱਸਿਆ ਜਾ ਰਿਹਾ ਕਰਜ਼ਾ।
ਕਰਜ਼ਾ ਵੀ ਕਾਫੀ ਸੀਗਾ, ਕਾਫੀ ਜ਼ਿਆਦਾ ਕਰਜ਼ਾ ਸੀ। ਕਰਜ਼ਾ ਪਹਿਲਾਂ ਹੋਣ ਦੇ ਕਰਕੇ ਵੀ ਉਹਨਾਂ ਦਾ ਮਤਲਬ ਜ਼ਮੀਨ ਜਿਹੜੀ ਸੀ ਵਿਕ ਚੁੱਕੀ ਹੈ ਪਹਿਲਾਂ ਵੀ, ਦੋ ਢਾਈ ਕੁ ਕਿੱਲੇ ਹੀ ਜ਼ਮੀਨ ਹੈ, ਤੇ ਉਹਦੇ ਲਈ ਵੀ ਹੁਣ ਐ ਸੀਗਾ ਵੀ ਆਪਣੀਆਂ ਮੰਗਾਂ ਦੇ ਲਈ ਕਿਸਾਨ ਜਿਹੜੇ ਸੀਗੇ ਉੱਥੇ ਚੱਲੇ ਸੀਗੇ। ਹੁਣ ਆਹ ਨਹੀਂ ਸੀ ਪਤਾ ਵੀ ਸਰਕਾਰਾਂ ਇੰਨੀਆਂ ਮੰਦਭਾਗੀਆਂ ਹਾਲਾਤ ਬਣਾ ਦੇਣਗੀਆਂ।
ਤੁਹਾਨੂੰ ਲੱਗਦਾ ਜੋ
ਜਦ ਕਿ ਪੰਜਾਬ ਦੇ ਵਿੱਚ ਆ ਕੇ ਇਹ ਹਾਲ ਹੋ ਰਹੇ ਨੇ ਤੇ ਬਾਹਰ ਅਸੀਂ ਕੀ ਕਰ ਸਕਦੇ ਹਾਂ ਜਾ ਕੇ? ਸਰਕਾਰ ਤਾਂ ਬਹੁਤ ਬੁਰਾ ਵਤੀਰਾ ਕਰ ਰਹੀ ਹੈ ਜੀ, ਇੱਕ ਗੁੰਡਾਗਰਦੀ ਹੈ ਸਰਕਾਰ ਕੋਲੇ, ਕੋਈ ਸਾਡੇ ਪੱਖ ਦੇ ਵਿੱਚ ਕੋਈ ਗੱਲ ਨਹੀਂ ਹੋ ਰਹੀ।
ਪਰ ਇਹ ਮਾਂ ਦਾ ਪੁੱਤ ਚਲਾ ਗਿਆ ਦੁਨੀਆ ਤੋਂ, ਅੱਜ ਭੈਣਾਂ ਦਾ ਭਰਾ ਵਿਛੜ ਗਿਆ, ਇਹ ਤਾਂ ਕਦੇ ਨਹੀਂ ਪੂਰਾ ਹੋਣਾ ਘਾਟਾ ਇਹ ਚੀਜ਼ ਦਾ।
ਇਹ ਘਾਟਾ ਕਦੇ ਨਹੀਂ ਪੂਰਾ ਹੋਣਾ ਜੀ। ਉਹ ਤਾਂ ਉਹਨਾਂ ਦੇ ਦਿਲ ਨੂੰ ਪਤਾ ਵੀ ਕਿੰਨਾ ਉਹਨਾਂ ਦੇ ਦਿਲ ਨੂੰ ਦਰਦ ਹੈ, ਕਿਵੇਂ ਉਹ ਹੰਝੂਆਂ ਨਾਲ ਆਪਣੀਆਂ ਅੱਖਾਂ ਖਰਾਬ ਕਰ ਰਹੇ ਨੇ, ਕਿਵੇਂ ਉਹਨਾਂ ਦਾ ਦਿਲ ਰੋ ਰਹੇ ਨੇ, ਇਹ ਆਪਾਂ ਕੋਈ ਨਹੀਂ ਜਾਣ ਸਕਦੇ, ਉਹ ਪਰਿਵਾਰ ਹੀ ਜਾਣ ਸਕਦਾ ਹੈ।
ਉਹਨਾਂ ਦੀ ਭੈਣਾਂ ਨਾਲ ਮਿਲੇ ਹੋਵੋਗੇ ਤੁਸੀਂ, ਇੱਥੋਂ ਕਿੰਨੀ ਤਰੀਕ ਨੂੰ ਗਿਆ ਸੀ, ਦੱਸਿਆ ਸੀ ਕਦੋਂ ਗਿਆ ਜੀ?
ਤੇਰਾਂ ਤਰੀਕ ਦਾ ਗਿਆ ਹੋਇਆ ਜੀ।
ਤੇਰਾਂ ਦਾ ਗਿਆ ਹੋਇਆ।
ਹਾਂਜੀ।
ਤੇ ਗੱਲਬਾਤ ਕਰਦਾ ਰਹਿੰਦਾ ਸੀ ਕੰਟੀਨਿਊ ਵੀ ਅਸੀਂ ਇਸ ਜਗ੍ਹਾ ਤੇ ਪਹੁੰਚੇ ਹੋਏ ਹਾਂ?
ਨਹੀਂ, ਗੱਲਬਾਤ ਨਹੀਂ ਕੀਤੀ। ਉਹ ਦੂਸਰੇ ਮੁੰਡਿਆਂ ਤੋਂ ਪਤਾ ਲੱਗਦਾ ਸੀ ਵੀ ਅਸੀਂ ਇੱਥੇ ਆ, ਉਹ ਮੋਬਾਈਲ ਨਹੀਂ ਲੈ ਕੇ ਗਿਆ ਸੀ ਨਾਲ। ਹਾਂਜੀ।
ਪਰ ਇਸ ਘਰ ਦੇ ਤਾਂ ਨੌਜਵਾਨ ਤਾਂ ਚਲਾ ਗਿਆ ਨਾ ਜੀ, ਉਹ ਤਾਂ ਕਦੇ ਵਾਪਸ ਨਹੀਂ ਆਉਣਾ। ਸਰਕਾਰਾਂ ਤੁਹਾਨੂੰ ਲੱਗਦਾ ਹਜੇ ਵੀ ਸਮਾਂ ਹੈਗਾ, ਸਮਾਂ ਰਹਿੰਦੇ ਸੋਚ ਲੇ, ਕਿਉਂਕਿ ਇੱਕ ਨੌਜਵਾਨ ਦੀ ਜਿਹੜੀ ਜਿਹੜੀ ਮੌਤ ਹੋਈ ਆ, ਬੜਾ ਇੱਕ ਵੱਡੀ ਸ਼ਹਾਦਤ ਇਹਦੀ ਕਹੀ ਜਾ ਰਹੀ ਹੈ।
ਹਾਂਜੀ, ਸਮਾਂ ਤਾਂ ਹੈ ਜੇ ਸਰਕਾਰਾਂ ਸੋਚਣਗੀਆਂ ਤਾਂ, ਪਰ ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਕੋਈ ਪੱਖਪਾਤ ਕਰਨਗੀਆਂ ਇਹਨਾਂ ਦੇ ਨਾਲ, ਕੋਈ ਵਤੀਰਾ ਚੱਜ ਦਾ ਕਰਨਗੀਆਂ, ਲੱਗ ਨਹੀਂ ਰਿਹਾ। ਜਿਸ ਹਿਸਾਬ ਨਾਲ ਗੋਲੀਆਂ ਚੱਲ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਪਰ ਲੱਗ ਨਹੀਂ ਰਿਹਾ ਇਸ ਤਰ੍ਹਾਂ।
ਇਹ ਪਰਿਵਾਰ ਦਾ ਇੱਕ ਛੋਟਾ ਜਿਹਾ ਬੱਚਾ ਆਪਣਾ ਘਰ ਚਲਾਉਂਦਾ ਸੀ। ਇਹਦੇ ਜਿਹੜੇ ਫਾਦਰ ਸਾਹਿਬ ਨੇ, ਉਹ ਥੋੜੇ ਸਧਾਰਨ ਹੈਗੇ ਹੈਗੇ, ਦਾਦੀ ਜੀ ਇਹਨਾਂ ਦੇ ਬਜ਼ੁਰਗ ਹੈਗੇ ਹੈਗੇ, ਦੋ ਸਿਸਟਰਸ ਇਹਨਾਂ ਦੀਆਂ ਹੈਗੀਆਂ ਨੇ, ਇੱਕ ਮੈਰਿਡ ਹੈਗੀ ਹੈਗੀ, ਇੱਕ ਅਨਮੈਰਿਡ ਹੈਗੀ ਹੈਗੀ, ਉਹ ਸਟੱਡੀ ਕਰ ਰਹੀ ਹੈਗੀ ਹੈਗੀ। ਜੋ ਕਿ ਸਰਕਾਰ ਨੂੰ ਇਹਨਾਂ ਨਾਲ ਕੋਈ ਆ ਕੇ ਕੋਈ ਇਹਨਾਂ ਨੇ ਰਾਬਤਾ ਕਾਇਮ ਵੀ ਨਹੀਂ ਕੀਤਾ ਹੈਗਾ ਗਾ, ਕਿ ਬਹੁਤ ਹੀ ਮਾੜੀ ਔਰ ਮੰਦਭਾਗੀ ਘਟਨਾ ਗੀ, ਬਹੁਤ ਹੀ ਸਰਕਾਰ ਨੂੰ ਘਟੀਆ ਕਹਿ ਸਕਦੇ ਹਾਂ ਅਸੀਂ। ਅਸੀਂ ਇਹਨਾਂ ਤੋਂ ਕੋਈ ਵੀ ਸੋਚ ਨਹੀਂ, ਉਮੀਦ ਨਹੀਂ ਰੱਖ ਸਕਦੇ ਇਸ ਸਰਕਾਰ ਤੋਂ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਨੂੰ ਇੱਕ ਬ- ਬੱਚੇ ਨੂੰ ਨੌਕਰੀ ਦਿੱਤੀ ਜਾਵੇ ਔਰ ਜਿਹੜੇ ਇਹਨਾਂ ਦਾ ਕਰਜ਼ਾ ਉਹ ਮਾਫ ਕੀਤਾ ਜਾਵੇ ਔਰ ਕੋਈ ਹੋਰ ਵੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ।
ਬਿਲਕੁਲ, ਹੋਰ ਵੀ ਬੜਾ ਦੁੱਖ ਪਹੁੰਚਦਾ ਜਦੋਂ ਆਈਏ ਇਸ ਜਗ੍ਹਾ ਤੇ, ਪਿੰਡ ਦੇ ਵਿੱਚ ਸੁਣਦੇ ਆ, ਮੈਨੂੰ ਲੱਗਦਾ ਪਿੰਡ 'ਚ ਤਾਂ ਚੁੱਲ੍ਹਾ ਹੀ ਨਹੀਂ ਬਲਿਆ ਹੋਣਾ, ਇੰਨਾ ਇੰਨਾ ਵੱਡਾ ਇੱਕ ਲਾਸ ਹੋਇਆ ਚੀਜ਼।
ਨਹੀਂ, ਹਾਂ, ਸਾਡੇ ਲਾਗੇ ਰਹਿੰਦੇ ਆ ਜੀ ਇਹ, ਥੋੜੀ ਵੀ ਦੋ ਕਿੱਲਿਆਂ ਦੀ ਵਾਹੀ ਤੇ ਰਹਿੰਦੇ ਸੀ। ਬਹੁਤ ਵਧੀਆ ਬੱਚਾ ਸੀਗਾ, ਠੀਕ ਹੈ, ਮਿਹਨਤੀ ਬੱਚਾ ਸੀਗਾ, ਹਰ ਕਿਸੇ ਦੇ ਪਿੰਡ ਦੇ ਆਖੇ ਲੱਗਦਾ ਸੀ ਉਹ, ਵੀ ਵਧੀਆ ਸੀਗਾ। ਉਦੋਂ ਸਰਕਾਰਾਂ ਕਿੱਥੇ ਜਾਂਦੀਆਂ ਜੀ, ਨਸ਼ੇ ਕਿਉਂ ਨਹੀਂ ਬੰਦ ਕਰਦੀਆਂ?
ਤੁਸੀਂ ਤਾਂ ਇੱਥੇ ਤੁਹਾਡੇ ਤਾਂ ਅੱਗੇ ਹੀ ਵੱਡਾ ਹੋਇਆ ਹੋਣਾ, ਦੇਖਿਆ ਹੋਣਾ ਇਹਨੂੰ ਬਚਪਨ।
ਮੈਂ ਜੀ ਵੀਹ ਸਾਲ ਹੋ ਗਏ ਮੈਨੂੰ ਆਈ ਨੂੰ, ਵੀਹ ਸਾਲਾਂ ਦਾ ਮੈਂ ਦੇਖਦੀ ਹਾਂ ਉਹ ਬੱਚੇ ਨੂੰ। ਜਦੋਂ ਨਸ਼ੇ ਆਉਂਦੇ ਉਦੋਂ ਕਿਉਂ ਨਹੀਂ ਲੱਗੇ ਕਰਦੇ ਉਹ? ਤੇ ਜਦੋਂ ਉਹ ਦੇਖ ਤੂੰ ਜਾ ਕੇ ਬ- ਉੱਥੇ ਬਾਰਡਰ ਤੇ ਮੁੰਡਾ ਮਾਰਤਾ, ਕੋਈ ਚੰਗੇ ਬੰਦੇ ਨੂੰ ਛੱਡਦੀ ਨਹੀਂ ਜੀ ਉਹ, ਨਹੀਂ ਛੱਡਦੇ ਜੀ, ਇਹ ਗੱਲ ਪੱਕੀ ਹੈ ਨਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਕਰਦੇ ਵੀ ਗਰੀਬ ਘਰ ਹੈ ਜੀ ਇਹ, ਇਹਨਾਂ ਦੀਆਂ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ, ਜਿਹੜੀ ਮੰਗ ਰੱਖੀ ਗਈ ਹੈ, ਉਹ ਪੂਰੀ ਕੀਤੀ ਜਾਵੇ।
ਮੈਨੂੰ ਲੱਗਦਾ ਉਹਦੇ ਕੋਲ, ਹਾਂਜੀ,
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਤੇ ਜੋ ਵੀ ਇਹਨਾਂ ਦੇ ਵਿਸਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ, ਇਹਨਾਂ ਨੂੰ ਕਰੋੜ ਰੁਪਏ ਦੇ ਹਿਸਾਬ ਨਾਲ ਮਤਲਬ ਕਿ ਮੁਆਵਜ਼ਾ ਦਿੱਤਾ ਜਾਵੇ। ਬਾਕੀ ਜੋ ਸਾਡੀ ਜਥੇਬੰਦੀ ਫੈਸਲਾ ਕਰਦੀ ਹੈ, ਅਸੀਂ ਉਸ ਦੇ ਆਧਾਰ ਤੇ ਚੱਲ ਰਹੇ
ਪਰ ਮੈਨੂੰ ਲੱਗਦਾ ਉਹਨਾਂ ਦੇ ਪਿਤਾ ਵੀ ਜਿਹੜੇ ਆ, ਜਿਸ ਤਰੀਕੇ ਨਾਲ ਹਾਲਾਤ ਉਹਨਾਂ ਦੇ ਬਣੇ ਆ, ਨਾਰਮਲ ਕੰਡੀਸ਼ਨ ਨਹੀਂ ਲੱਗ ਰਹੀ ਉਹਨਾਂ ਦੀ।
ਹਾਂ। ਹਾਂਜੀ, ਨਹੀਂ ਜੀ, ਅਪਸੈਟ ਹੀ ਨੇ ਥੋੜੇ, ਕੋਈ ਇੰਨਾ ਜ਼ਿਆਦਾ ਉਹ ਨਹੀਂ ਹੈਗੇ ਗੇ, ਨਾਰਮਲ।
ਮਤਲਬ ਘਰ ਚਲਾਉਣ ਵਾਲਾ ਇਕੱਲਾ ਇਹੀ ਸੀ।
ਹਾਂਜੀ, ਘਰ ਚਲਾਉਣ ਵਾਲੇ ਇਹੀ ਸੀ ਇਕੱਲੇ, ਖੇਤੀਬਾੜੀ ਤੇ ਹੀ ਕੰਮ ਸੀ।
ਜੀ ਸਾਂਝੀ ਖੇਤੀ ਕਰਦੇ ਆ।
ਅੱਛਾ, ਕਦੋਂ ਲਾਸਟ ਟਾਈਮ ਕਦੋਂ ਮਿਲਿਆ ਤੁਹਾਨੂੰ ਇੱਕ ਅੰਦੋਲਨ ਤੋਂ ਜਾਣ ਤੋਂ ਪਹਿਲਾਂ?
ਹਾਂ, ਖੇਤੀਬਾੜੀ ਕਰਦਾ ਸੀ ਬਸ। ਸਾਨੂੰ ਫੋਨ ਸ਼ਾਮ ਨੂੰ ਸ- ਪਰਸੋਂ ਫੋਨ ਆਇਆ ਜੀ ਉਹਦਾ।
ਅੱਛਾ,
ਹਾਂ, ਕਹਿੰਦਾ ਵੀ ਤੁਸੀਂ ਵੀ ਆ ਜਾਓ, ਵੀ ਆਪਾਂ ਆਪਾਂ ਇਕੱਠੇ ਵਾਪਸੀ ਚੱਲਾਂਗੇ, ਸਾਡੇ ਘਰੇ ਮੁੰਡਾ ਜਿਹੜਾ ਉਹਨੂੰ ਫੋਨ।
ਬੜਾ ਨਰਮ ਸੁਭਾਅ ਦਾ ਬੰਦਾ,
ਹਾਂਜੀ ਹਾਂਜੀ, ਸਵੇਰੇ ਉਹਨੇ ਸਾਡੇ ਕੋਲੇ ਜਾ ਕੇ ਚਾਹ ਪੀਣੀ ਪੀਣੀ ਸੀਗੀ।
ਪਰ ਲੱਗਦਾ ਹੈ ਸਰਕਾਰਾਂ ਨੇ ਇੱਕ ਭੈਣਾਂ ਦਾ ਭਰਾ ਖੋਹ ਲਿਆ, ਇੱਕ ਪਿੰਡ ਦਾ ਮੁੰਡਾ, ਪਿਓ ਦਾ ਪੁੱਤ ਖੋਹ ਲਿਆ ਸਰਕਾਰਾਂ ਨੇ।
ਹਾਂਜੀ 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 ਹਾਂਜੀ, ਖੋਹ ਲਿਆ ਜੀ। ਹੁਣ ਉਹ ਅੱਗੇ ਕੀ ਕਰਨਗੇ? ਉਹਨਾਂ ਦਾ, ਇਹਨਾਂ ਦਾ ਤਾਂ ਘਰ ਉੱਜੜ ਗਿਆ ਨਾ ਜੀ, ਉਹਨਾਂ ਦਾ ਤਾਂ ਕੁਛ ਨਹੀਂ ਗਿਆ। ਹੂੰ, ਇਹ ਗੱਲ ਹੈਗੀ ਹੈ ਨਾ। ਤੇ ਹੁਣ ਜਿਹੜੀਆਂ ਇਹਨਾਂ ਨੇ ਮੰਗਾਂ ਰੱਖੀਆਂ, ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ ਜੀ।
ਤੁਸੀਂ ਵੀ ਇੱਥੋਂ ਦੇ ਹੀ ਹੋ ਬੀਬੀ ਜੀ?
ਨਹੀਂ ਜੀ, ਅਸੀਂ ਨਹੀਂ ਬੋਲ ਸਕਦੇ।
ਕਿ ਕਿੰਨਾ ਬੀਬੀ ਬੜਾ ਦੁੱਖ ਪਹੁੰਚਦਾ ਜਦੋਂ ਆਪਾਂ ਆਈਏ ਦੇਖ ਸੁਣਦੇ ਹੀ ਬੜਾ ਦੁੱਖ ਪਹੁੰਚਦਾ।
ਸੁਣਦੇ ਹੀ ਆ।
ਇੱਕ ਮਾਂ ਦਾ ਪੁੱਤ, ਆਂਦਰਾਂ 'ਚ ਹੁੰਦੀਆਂ ਮਾਂ ਦੀਆਂ ਕਹਿੰਦੇ ਬੱਚੇ ਦੇ ਵਿੱਚ, ਇਹ ਤਾਂ ਬਿਨਾਂ ਮਾਂ ਤੋਂ ਪਾਲਿਆ ਸੀ ਦਾਦੀ ਨੇ।
ਹਾਂ, ਤਾਂ ਹੀ ਤਾਂ ਔਖਾ ਤਾਂ ਬਹੁਤ ਹੈ ਜੀ। ਦਾਦੀ ਨੇ ਜਦੋਂ ਪਾਲਿਆ ਵਿਚਾਰੀ ਨੇ ਔਖੀ ਹੋ ਕੇ, ਮਾਂ ਨਹੀਂ ਸੀ ਦੇਖ, ਦੋ ਧੀਆਂ ਸੀ, ਉਹ ਵੀ ਵਿਚਾਰੀਆਂ ਪਾਲੀਆਂ ਤੇ ਦੋ ਭੈਣਾਂ ਨਾਲ, ਚਲ ਉਹ ਵੀ ਇੱਕ ਵਿਚਾਰੀ ਵਿਆਹੀ, ਇੱਕ ਕੁਮਾਰੀ।
ਐਂ ਦੱਸੋ ਵੀ ਜਿਹੜੀਆਂ ਦੋ ਉਹਦੀਆਂ ਭੈਣਾਂ ਨੇ, ਉਹ ਕੀ ਕਰਨਗੀਆਂ?
ਔਖਾ ਤਾਂ ਬਥੇਰਾ, ਫਿਰ ਹੁਣ ਕੀ ਕਰਿਆ ਜਾਵੇ।
ਮਿਹਨਤੀ ਬਹੁਤ ਸੀ ਨਾ, ਭੈਣਾਂ ਦਾ ਸੋਚਦਾ, ਕਹਿੰਦੇ ਜ਼ਮੀਨ ਵੀ ਇਹਨੇ ਵੇਚੀ ਸੀ ਕੋਈ ਆਪਣੇ ਭੈਣ ਦੇ ਵਿਆਹ ਤੇ ਜ਼ਮੀਨ ਵੀ ਖਰੀਦ ਕੀਤੀ
ਹਾਂ
ਹਾਂਜੀ, ਵੇਚੀ ਹੈ
ਹੈ।
ਹਾਂ, ਵੇਚੀ ਹੈ ਜੀ ਜ਼ਮੀਨ।
ਜੀ। ਸਾਡੇ ਕੋਲ ਹੀ ਬਾਣੇ ਡੇਢ ਕਿੱਲਾ ਵਾਹਣ ਦਾ ਵੇਚਿਆ ਜਦੋਂ ਵੱਡੀ ਭੈਣ ਦਾ ਵਿਆਹ ਕੀਤਾ ਜੀ। ਛੋਟੀ ਕੁਮਾਰੀ ਹੈ, ਵੱਡੀ ਵਿਆਹੀ ਹੈ। ਹਾਂ।
ਜੀ ਬਿਲਕੁਲ, ਇਹ ਦੁਖਦਾਈ ਜਿਹੜੀ ਘਟਨਾ ਹੋਈ ਹੈ ਬਠਿੰਡਾ ਦੇ ਬੱਲੋ ਪਿੰਡ ਦੇ ਉਸ ਨੌਜਵਾਨ ਦੀ ਮੌਤ ਖਨੌਰੀ ਬਾਰਡਰ ਤੇ ਹੁੰਦੀ ਹੈ, ਤਾਂ ਅੱਜ ਹਰ ਕੋਈ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸਰਕਾਰਾਂ ਨੂੰ ਘੇਰ ਰਿਹਾ। ਤਾਂ ਇੱਕ ਬੜੀ ਦੁੱਖ ਦੀ ਗੱਲ ਹੈਗੀ ਕਿ ਸਰਕਾਰਾਂ ਨੇ ਗੋਲੀਆਂ ਅੰਨ੍ਹੇਵਾਹ ਉੱਥੋਂ ਚਲਾਈਆਂ, ਕਿਵੇਂ ਆਂਸੂ ਗੈਸ ਦੇ ਜਿਹੜੇ ਗੋਲੇ ਆ ਉਹ ਛੱਡੇ ਆ। ਤਾਂ ਹੁਣ ਪਿੰਡ ਦੇ ਵਿੱਚ ਹਰ ਕੋਈ ਦੁਖੀ ਹੈ, ਤਾਂ ਮੰਗ ਕਰ ਰਿਹਾ ਕਿ ਇਸ ਪਰਿਵਾਰ ਨੂੰ ਜਿਹੜੀ ਆਰਥਿਕ ਸਹਾਇਤਾ ਸਰਕਾਰ ਵੱਲੋਂ ਦਿੱਤੀ ਜਾਵੇ, ਕਿਉਂਕਿ ਉਹ ਇਕੱਲਾ ਮੁੰਡਾ ਸੀ ਨੌਜਵਾਨ ਕਮਾਉਣ ਵਾਲਾ। ਤੇ ਉਮੀਦ ਕਰਦਾ ਕਿ ਸਰਕਾਰ ਇਹਨੂੰ ਜ਼ਰੂਰ ਸ਼ਹੀਦ ਦਾ ਜਿਹੜਾ ਦਰਜਾ ਉਹ ਦੇਊਗੀ ਤੇ ਜਿਹੜਾ ਵੀ ਇਹਨਾਂ ਦਾ ਆਰਥਿਕ ਜਿਹੜੀ ਮਦਦ ਹੈਗੀ ਉਹ ਸਰਕਾਰ ਉਹ ਲਾਜ਼ਮੀ ਕਰੂ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, ਪਿੰਡ ਬੱਲੋ, ਬਠਿੰਡਾ। ਇੰਨਾ ਜ਼ਿਆਦਾ ਦੁੱਖ ਪਹੁੰਚ ਰਿਹਾ ਕਿ ਇੱਥੇ ਖੜੇ ਹੋਣਾ ਵੀ ਬਹੁਤ ਮੁਸ਼ਕਲ ਹੈ। ਮਾਵਾਂ ਕਿਵੇਂ ਬੀਬੀਆਂ ਬਿਲਕ ਬਿਲਕ ਕੇ ਰੋ ਰਹੀਆਂ ਇਸ ਨੌਜਵਾਨ ਦੀ ਮੌਤ ਤੇ। ਤਾਂ ਅੱਜ ਪੂਰਾ ਪਿੰਡ ਜਿਹੜਾ ਹਰ ਪਾਸੇ ਜਿਹੜਾ ਸੋਗ ਦਾ ਮਾਹੌਲ ਹੈ, ਪਿੱਛੇ ਵੀ ਜਿਹੜੀਆਂ ਬੀਬੀਆਂ ਬੈਠੀਆਂ ਹੋਈਆਂ। ਛੋਟਾ ਕਿਸਾਨ ਸੀ, ਅਠਾਰਾਂ ਲੱਖ ਦੇ ਕਰੀਬ ਉਹਦਾ ਕਰਜ਼ਾ ਤੇ ਆਹ ਉਹਦਾ ਲਾਚਾਰ ਪਿਤਾ ਜਿਹੜਾ ਅੱਜ ਆਪਣੇ ਬੱਚੇ ਦੀ ਸ਼ਹਾਦਤ ਤੇ ਮਾਂ ਤੋਂ ਬਿਨਾਂ ਇਸ ਪਿਓ ਨੇ, ਦਾਦੀ ਨੇ ਸ਼ੁਭਕਰਨ ਦਾ ਜਿਹੜਾ ਪਾਲਣ ਪੋਸ਼ਣ ਕੀਤਾ ਸੀ। ਤਾਂ ਬੜਾ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ, ਪਰ ਇਸ ਪਿਤਾ ਨੂੰ ਸਮਝ ਨਹੀਂ ਆ ਰਹੀ ਕਿ ਆਖਰਕਾਰ ਹੁਣ ਇਹ ਕੀ ਕਰੇ। ਉੱਥੇ ਰੂਟੀਨ 'ਚ ਆਪਣੇ ਕੰਮਕਾਰ 'ਚ ਲੱਗਿਆ ਹੋਇਆ। ਸ਼ੁਭਕਰਨ ਇਸੇ ਘਰ 'ਚ ਹੀ ਪਲਿਆ, ਇਸੇ 'ਚ ਹੀ ਵੱਡਾ ਹੋਇਆ, ਇੱਥੇ ਹੀ ਖੇਡਦਾ ਰਿਹਾ ਪਿੰਡ ਦੇ ਵਿੱਚ।
ਕਾਫੀ ਜ਼ਿਆਦਾ ਕਰਜ਼ਾ ਸੀ। ਕਰਜ਼ਾ ਪਹਿਲਾਂ ਹੋਣ ਦੇ ਕਰਕੇ ਵੀ ਉਹਨਾਂ ਦਾ ਮਤਲਬ ਜ਼ਮੀਨ ਜਿਹੜੀ ਸੀ ਵਿਕ ਚੁੱਕੀ ਹੈ ਪਹਿਲਾਂ ਵੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਤੇ ਜੋ ਵੀ ਇਹਨਾਂ ਦੇ ਵਿਸਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ, ਇਹਨਾਂ ਨੂੰ ਕਰੋੜ ਰੁਪਏ ਦੇ ਹਿਸਾਬ ਨਾਲ ਮਤਲਬ ਕਿ ਮੁਆਵਜ਼ਾ ਦਿੱਤਾ ਜਾਵੇ।